ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦੀ ਵੀਡੀਓ ਹੈਗੀ ਹੈ ਬੇਟੀ ਦਾ ਨਾ, ਛੋਟੀ ਹੁੰਦੀ ਦਾ ਜੋ ਵੀ ਮੈਂ ਖਿਡੌਣੇ ਉਹਨੂੰ ਲਿਆ ਕੇ ਦਿੰਦੀ ਹੁੰਦੀ ਸੀ ਛੋਟੇ ਛੋਟੇ, ਤੇ ਸਾਰੇ ਉਹਨਾਂ ਤੇ ਵੀਡੀਓ ਬਣਾਈ ਹੈ ਮੈਂ। ਤੇ ਦੇਖਿਓ ਤੁਸੀਂ, ਬਹੁਤ ਸੋਹਣੇ ਖਿਡੌਣੇ ਉਹਦੇ। ਤੇ ਤੁਸੀਂ ਐਂਡ ਤੱਕ ਸਾਰੀ ਵੀਡੀਓ ਦੇਖਿਓ, ਸਾਰੇ ਖਿਡੌਣੇ ਦੇਖਿਓ। ਆਹ ਦੇਖੋ ਜੀ, ਮੇਰੀ ਬੇਟੀ ਦੀਆਂ ਛੋਟੀ ਹੁੰਦੀ ਦੀਆਂ ਸਾਰੀਆਂ ਯਾਦਾਂ, ਹਨਾ। ਆਹ ਕੱਦੂਕਸ ਤੇ ਆਹ ਚਕਲਾ ਵੇਲਣਾ, ਹਨਾ। ਆਹ ਜੋਤ, ਨਿੱਕੇ ਹੁੰਦੇ ਨਾ ਦੁਕਾਨ ਤੋਂ ਸਮਾਨ ਲਿਆਉਂਦੇ, ਉਹਦੇ ਵਿੱਚੋਂ ਸਮਾਨ ਨਿਕਲਦਾ ਸੀ, ਉਹ ਵੀ ਸਾਂਭ ਸਾਂਭ ਰੱਖੀ ਬੈਠੇ ਆ। ਆਹ ਚਾਹ ਪੁਣਨੀ, ਹਨਾ। ਆਹ ਥਾਲੀ ਤੇ ਆਹ ਵੀ ਥਾਲੀ, ਆਹ ਪਰਾਤ, ਆਹ ਪਰਾਤ ਤੇ ਆਹ ਵੀ ਪਤਾ ਨਹੀਂ ਕੀ ਆ ਭਾਂਡਾ ਇਹ। ਆਹ ਦੇਖੋ ਟੋਕਣੀ, ਹਨਾ। ਤੇ ਆਹ ਗਲਾਸੀ ਛੋਟੀ, ਆਹ ਡੋਲਣਾ, ਆਹ ਗੈਸ ਸਟੈਂਡ। ਤੇ ਆਹ ਜਿਹੜਾ ਕੁੱਕਰ ਹੈ ਨਾ, ਇਹ ਓਰੀਜਨਲ ਹਾਕਨ ਦਾ ਕੁੱਕਰ ਹੈ ਇਹ ਉਦੋਂ। ਆਹ ਦੇਖੋ, ਢੱਕਣ ਵੀ ਇਹਦਾ ਖੁੱਲਦਾ ਹੈ। ਓਰੀਜਨਲ ਦੁਕਾਨ ਤੋਂ ਲੈ ਕੇ ਆਈ ਸੀ ਮੈਂ ਭਾਂਡਿਆਂ ਵਾਲੀ ਤੋਂ, ਉਹਦੇ ਖੇਡਣ ਵਾਸਤੇ। ਹਜੇ ਤੱਕ ਮੈਂ ਚੀਜ਼ਾਂ ਸਾਂਭੀਆਂ ਹੋਈਆਂ ਆਪਦੀ ਬੇਟੀ ਦੀਆਂ ਯਾਦਾਂ, ਹਨਾ। ਮੈਂ ਕਿਹਾ ਵੱਡੀ ਹੋ ਕੇ ਦੇਖਿਆ ਕਰੂਗੀ, ਸ਼ੋਅ ਪੀਸ ਬਣਾ ਲਊਗੀ, ਹਨਾ। ਇਹ ਤਾਂ ਸਾਰੇ ਕੁਛ ਤਾਂ ਲੋਕਲ ਆ ਭਾਂਡੇ ਜਿਹੜੇ ਸਟੀਲ ਦੇ ਲਏ ਆ, ਹਨਾ। ਆਹ ਦੇਖੋ ਕੱਪ, ਆਹ ਰਾਜਸਥਾਨ ਤੋਂ ਲਿਆਂਦਾ ਸੀ ਕੁੰਡਾ, ਆਹ ਚਕਲਾ ਤੇ ਆਹ ਡੱਬਾ ਹੈ ਟਿਫਨ, ਵੈਸੇ ਟਿਫਨ ਹੈ ਇਹ। ਤੇ ਆਹ ਵੀ ਦੇਖੋ ਇਡਲੀ ਵਾਲਾ, ਆਹ ਇਡਲੀ ਸਟੈਂਡ ਹੈ, ਇਹਦੇ ਵਿੱਚ ਐਂ ਧਰੀ ਜਾਂਦੀ ਹੈ। ਇਹ ਇਡਲੀ ਸਟੈਂਡ ਹੈ, ਐਂ ਕਰਕੇ ਇਡਲੀ ਦਾ ਸਮਾਨ ਇਹ ਚ ਬਣਦਾ। ਤੇ ਆਹ ਟੋਕਰੀ ਵੀ ਉਹਨੂੰ ਮਿਲੀ ਸੀ ਕਿਤੋਂ ਸਮਾਨ ਪਾ ਕੇ, ਫਿਰ ਉਹਨੇ ਰੱਖ ਲਈ। ਆਹ ਦੇਖੋ ਛੋਟੀ ਜਿਹੀ ਡੋਲਣੀ ਕਿੱਡੀ ਸੋਹਣੀ ਹੈ, ਛੋਟੀ ਜਿਹੀ ਡੋਲਣੀ, ਹਨਾ। ਇੱਕ ਆਹ ਡੋਲਣੀ, ਆਹ ਨੂਨਦਾਨੀ ਹੈ ਜੀ, ਇਹ ਮੈਂ ਇੱਥੋਂ ਲਿਆ ਕੇ ਦਿੱਤੀ ਸੀ ਇਹਨੂੰ। ਤੇ ਆਹ ਹੋ ਗਿਆ ਸਾਰਾ ਕੁਛ। ਆਹ ਚੱਕੀ, ਇਹ ਨਾ ਸਜਾੜੇ ਵੀ ਜਾਂਦੇ ਹੁੰਦੇ ਸੀ ਜੋਧਪੁਰ ਕੋਲੇ ਰਾਜਸਥਾਨ ਫੇਰੀਆਂ ਪਾਉਣ, ਇਹ ਉੱਥੋਂ ਲਿਆਂਦੀ ਸੀ, ਚੱਕੀ ਸੀ। ਆਹ ਚੀਜ਼ਾਂ, ਹਨਾ, ਇੱਕ ਇਹ ਸੀ ਤੇ ਇੱਕ ਆਹ ਦੇਖੋ ਕੁੱਜੀ ਕਿੱਡੀ ਸੋਹਣੀ, ਉੱਤੇ ਢੱਕਣ ਆ, ਢੱਕਣ ਆ ਉੱਤੇ, ਹਨਾ। ਤੇ ਇੱਕ ਉੱਥੋਂ ਲਿਆਂਦਾ ਸੀ ਇਹ ਆਹ, ਇਹ ਰਾਜਸਥਾਨ ਸਜਾੜੇ ਤੋਂ। ਇੱਕ ਚੁੱਲ੍ਹਾ ਸੀ, ਉਹ ਟੁੱਟ ਗਿਆ। ਆਹ ਕੁੰਡਾ ਘੋਟਾ ਹੈ, ਹਨਾ। ਤੇ ਆਹ ਤਵਾ ਸੀਗਾ, ਚੁੱਲ੍ਹਾ ਟੁੱਟ ਗਿਆ, ਬਹੁਤ ਸੋਹਣਾ ਚੁੱਲ੍ਹਾ ਸੀਗਾ। ਚਕਲੇ ਤਾਂ ਉਹਦੇ ਕੋਲ ਕਿੰਨੇ ਹੀ ਆ। ਦੇਖੋ ਇੱਕ ਆਹ ਚਕਲਾ, ਇਹ ਲਿਆ ਕੇ ਦਿੱਤਾ ਸੀ ਮੈਂ ਊਂ ਹੀ ਉਹਨੂੰ। ਤੇ ਆਹ ਜੂਸ ਬਣਾਉਂਦੇ ਹੁੰਦੇ ਨਾ ਉੱਤੇ ਇੱਥੇ ਸੰਤਰਾ ਘੁਮਾ ਕੇ, ਇਹ ਉਹ ਜੂਸ ਵਾਲੀ ਆ ਆਹ ਡੱਬੀ ਜੀ।
ਆਹ ਕੂੜਾ ਚੱਕਣ ਵਾਸਤੇ, ਆਹ ਕੜਾਹੀ ਸਟੀਲ ਦੀ, ਆਹ ਦੇਖੋ ਰਾਈਸ ਸਪੂਨ ਤੇ ਆਹ ਖੁਰਚਣਾ ਤੇ ਆਹ ਤਵਾ ਸਟੀਲ ਦਾ, ਸਟੀਲ ਦੇ ਅੱਡ ਹੈ ਤੇ ਦੂਜੇ ਅੱਡ ਆ। ਆਹ ਦਾਤ, ਇਹ ਦਾਤ ਹੈ। ਇੱਕ ਚਕਲਾ ਵੇਲਣਾ ਆ ਪਿਆ। ਆਹ ਭਾਂਡੇ ਆਪਣੇ ਇੱਧਰੋਂ ਲਏ ਸੀ। ਆਹ ਦੁੱਧ ਦਹੀਂ ਭੰਨ ਕੇ ਬਣਾਉਣ ਵਾਲੀ, ਹਨਾ। ਤੇ ਆਹ ਹਾਰਾ ਹੈ, ਆਹ ਹਾਰਾ ਹੈ ਤੇ ਇੱਕ ਆਹ ਹਾਰਾ ਹੈ, ਦੋ ਹਾਰੇ ਹੈ। ਤੇ ਆਹ ਚੁੱਲ੍ਹਾ ਹੈ, ਆਹ ਚੁੱਲ੍ਹਾ ਹੈ। ਤੇ ਆਹ ਪਲਾਸਟਿਕ ਦੇ ਸੀਗੇ ਭਾਂਡੇ। ਆਹ ਦੇਖੋ, ਇਹ ਥੋੜੇ ਜਿਹੇ ਮੈਂ ਫੜਾ ਫੜੂ ਵੀ ਦਿੱਤੇ ਕਿਸੇ ਨੂੰ। ਆਹ ਦੇਖੋ, ਆਹ ਸਪੂਨ ਹੈ, ਆਹ ਵੀ ਉਹ ਵੀ ਫੇਰ ਆ ਗਏ, ਹਨਾ। ਜਿਹੜੇ ਆਹ ਹੈ, ਇਹ ਹਜੂਰ ਸਾਹਿਬ ਤੋਂ ਲੈ ਕੇ ਆਂਦੇ ਸੀ। ਦੇਖੋ ਕਿੰਨੇ ਕਲੀਨ ਬਣੇ ਹੋਏ ਆ ਇਹ, ਲੱਕੜ ਬਹੁਤ ਜ਼ਿਆਦਾ ਸੋਹਣੀ ਹੈ, ਹਨਾ। ਆਵੇ ਇਹਦੇ 'ਚ ਵੀ ਆ ਮਸਾਲਾ ਕੁੱਟਣ ਵਾਲੀ ਚੀਜ਼ ਆ, ਆਹ ਐਂ ਕਰਕੇ ਉੱਥੇ ਕੁੱਟਦੇ ਹੋਣੇ ਕੋਈ, ਉਹਨਾਂ ਦੇ ਹੋਣਾ ਕੋਈ। ਆਹ ਇਹ ਹੈ ਤੇ ਇੱਕ ਆਹ ਗੜਵੀ ਹੈ, ਆਹ ਦੇਖੋ, ਤੇ ਇੱਕ ਆ ਛੋਟੀ ਜਿਹੀ ਪਿੱਦੂ ਜਿਹੀ ਗੜਵੀ ਹੈ, ਦੇਖੋ, ਹਨਾ। ਇਹ ਐਂ ਪਾਈਆਂ ਹੋਈਆਂ ਸੀ। ਤੇ ਇੱਕ ਚਕਲਾ ਵੇਲਣਾ ਆ ਹੈ, ਇੱਕ ਚਕਲਾ ਵੇਲਣਾ ਆ ਹੈ, ਦੇਖੋ ਛੋਟਾ ਜਿਹਾ ਜਿਹੜਾ ਉੱਥੋਂ ਲਿਆਂਦਾ ਸੀ ਹਜੂਰ ਸਾਹਿਬ ਤੋਂ। ਆਹ ਹਜੂਰ ਸਾਹਿਬ ਤੋਂ ਲਿਆਂਦਾ ਸੀ ਚਕਲਾ ਵੇਲਣਾ, ਹਨਾ। ਤੇ ਆਹ ਗਲਾਸ ਵੱਡੇ ਛੋਟੇ, ਆਹ ਦੇਖੋ ਸੋਹਣੇ ਸੋਹਣੇ ਭਾਂਡੇ ਐ। ਆਹ ਦੇਖੋ ਝਾਰਨੀ ਤੇ ਆਹ ਚਾਹ ਵਾਲਾ, ਇਹਨੂੰ ਕੁੱਕਰ ਵੀ ਕਹਿ ਸਕਦੇ ਆ ਆਪਾਂ, ਚਾਹ ਵਾਲਾ ਵੀ ਕਹਿ ਸਕਦੇ ਆ। ਇੰਨੇ ਭਾਂਡੇ ਆ ਮੈਂ ਆਪਦੀ ਧੀ ਵਾਸਤੇ ਲੈ ਕੇ। ਆਹ ਹੈਗਾ, ਇਹਦੇ ਉੱਤੇ ਆਪਾਂ ਧਰ ਕੇ ਚੁੱਲ੍ਹਾ ਹੀ ਰੱਖ ਲਓ, ਇਹਦੇ ਮੋਰੀ ਹੈ, ਇਹ ਚੁੱਲ੍ਹਾ ਹੈ ਲੱਕੜ ਦਾ। ਤੇ ਆਹ ਦੇਖੋ, ਆਹ ਟਰੰਕ ਮੈਂ ਛੋਟਾ ਜਿਹਾ ਲਿਆ ਕੇ ਦਿੱਤਾ ਸੀ ਉਹਨੂੰ, ਮੈਨੂੰ ਸੋਹਣੀਆਂ ਲੱਗਦੀਆਂ ਸੀ ਇਹੋ ਜਿਹੀਆਂ ਚੀਜ਼ਾਂ, ਮੈਂ ਉਹਦੇ ਤੇ ਹਰ ਇੱਕ ਰੀਝ ਪੂਰੀ ਕੀਤੀ ਆਪਦੀ ਧੀ ਤੇ, ਹਨਾ। ਕੁੜੀਆਂ ਦਾ ਸਮਾਨ ਹੀ ਬਾਹਲਾ ਹੁੰਦਾ। ਆਹ ਦੇਖੋ, ਇਹ ਹੁਣ ਮੈਂ ਚੱਕ ਦਿੰਨੀ ਆ। ਚਲ, ਆਹ ਨਾ ਬੈੱਡ ਬਣਵਾ ਕੇ ਦਿੱਤਾ ਸੀ ਮੈਂ, ਤੇ ਫਿਰ ਆਹ ਸਪੰਜ ਕੱਟ ਕੇ ਉਹਦਾ ਗੱਦਾ ਬਣਾਤਾ। ਆਹ ਦੇਖੋ, ਬੈੱਡ ਬਣਵਾ ਕੇ ਦਿੱਤਾ ਸੀ ਮੈਂ ਆਪ ਸਪੈਸ਼ਲ ਮਿਸਤਰੀ ਤੋਂ। ਤੇ ਚਾਦਰ ਵੀ ਵਿਛਾ ਲੈਂਦੀ ਸੀ, ਗੁੱਡੀਆਂ ਪਾ ਲੈਂਦੀ ਸੀ ਇੱਥੇ। ਤੇ ਐਂ ਮੈਂ ਸਾਰਾ ਕੁਝ ਉਹਨੂੰ ਬਣਾ ਕੇ ਦਿੱਤਾ ਆਪਦੀ ਧੀ ਨੂੰ। ਮੈਂ ਕਿਹਾ ਵੀ ਇੱਕ ਸਪੈਸ਼ਲ ਮੈਂ ਵੀਡੀਓ ਬਣਾਵਾਂ। ਇੱਕ ਮੇਰੇ ਕੋਲ ਨਾ ਪੰਜੀਆਂ, ਦਸੀਆਂ, ਪੈਸੇ ਸਾਰੇ ਪਏ ਆ, ਮੈਂ ਉਹਨਾਂ ਦੀ ਵੀ ਇੱਕ ਵੀਡੀਓ ਬਣਾਉਂਗੀ, ਉਹ ਵੀ ਤੁਹਾਨੂੰ ਦਿਖਾਉਂਗੀ।
ਬਸ
ਬਸ ਇੱਧਰ ਸਾਰਾ ਝਾੜ ਕਰਕੇ ਫੇਰ।
ਹਾਂ।